ਇੱਥੇ ਰੌਲਾ ਤਾਂ ਤੜਕੇ ਦੇ ਇਹ ਪਾਈ ਜਾਂਦੇ ਆ, ਕਿਸੇ ਨੇ ਨਾਂ ਲਿਆ ਵੀ ਐਡੀ ਇਤਿਹਾਸਕ ਧਰਤੀ ਹੈ, ਕਿਸੇ ਨੇ ਬੋਲਿਆ ਵੀ ਇੱਥੇ ਇੰਨੀਆਂ ਮੁਰਾਦਾਂ ਪੂਰੀਆਂ ਹੁੰਦੀਆਂ? ਜੰਡ ਸਾਹਿਬ ਬਾਰੇ ਬੋਲਿਆ ਕਿਸੇ ਬੁਲਾਰੇ ਨੇ? ਆ ਫੌਜੀਆਂ ਹੁਣ ਪੰਜ ਲੱਖ ਰੁਪਈਆ ਤਾਂ ਪਿੰਡ ਵਾਲਿਆਂ ਨੇ ਲਾਇਆ, ਉਹ ਫਲਾਨਾ ਫੌਜੀ ਲਾਇਬ ਹੋਇਆ ਬੈਠਾ, ਉਹ ਧਿਉਂਕਾ ਫੌਜੀ ਲਾਇਬ ਹੋਇਆ ਬੈਠਾ। ਹੁਣ ਪੁੱਛਣ ਵਾਲਾ ਹੋਵੇ, ਇਹ ਮਹੀਨਾ ਹੋ ਗਿਆ ਬਾਸ਼ ਇਕੱਠੀ ਕਰੀ ਜਾਂਦੇ, ਇਹਨਾਂ ਨੇ ਫੌਜੀਆਂ ਦੇ ਨਾਂ ਹੀ ਸੁਣਨੇ ਸੀ। ਆ ਪੁਰਾਣੇ ਖਿਡਾਰੀ ਬਾਰੇ ਬੋਲਿਆ ਕਿਸੇ ਬਾਰੇ? ਆ ਵੀ ਆ ਧੀਰੇ ਵਰਗੇ, ਆ ਭੋਲੇ ਵਰਗੇ, ਆ ਜਬਰਜੰਗ ਫੌਜੀ ਰਮਣੇ ਵਰਗੇ ਖੇਡਦੇ ਰਹੇ ਆ, ਦੱਸਿਆ ਕਿਸੇ ਨੇ? ਕਮਾਲ ਹੋ ਗਈ ਯਾਰ ਤੁਹਾਡੀ ਕਮੈਂਟਰੀ ਵਾਲਿਆਂ ਦੀ, ਸ਼ਰਮ ਲਹਿ ਗਈ ਆ ਜਮਾ ਇਹ ਗੱਲਾਂ ਕਰਨ ਦੀਆਂ। ਕਿਸੇ ਨੇ ਦੱਸਿਆ ਬਾਪੂ ਬੈਠੇ ਆ ਜਿਨ੍ਹਾਂ ਨੇ ਝਾੜ ਮਲਿਆਂ ਦੇ ਫੇਰ ਖਾ ਕੇ ਆ ਸਾਰਾ ਮੈਚ ਮੁੱਕ ਗਿਆ, ਆ ਤੇਰਾ ਸ਼ੇਰ ਨਹੀਂ ਮੁੱਕਿਆ। ਤੂੰ ਦੱਸਿਆ ਵੀ ਕਿਹੜੀ ਟੀਮ ਦਾ ਮੁੰਡਾ Kabaddi ਪਾਉਂਦਾ, ਕਿਹੜੀ ਦਾ ਮੁੰਡਾ ਫੜਦਾ? ਦੱਸ ਮੈਨੂੰ, ਕਿਉਂ ਤੁਸੀਂ Kabaddi ਦਾ ਸੱਤਿਆਨਾਸ਼ ਕਰ ਰਹੇ ਹੋ? ਮੈਨੂੰ ਤੜਕੇ ਦਾ ਮੈਂ ਵੇਖੀ ਜਾਂਦਾ ਤੁਹਾਡੇ ਵੱਲ, ਥੋੜਾ ਜਿਹਾ ਧਿਆਨ ਦਿਓ ਪੁੱਤ, Kabaddi ਨੂੰ ਨੀਵਾਂ ਰੱਖੋ, ਕੱਲੇ ਸ਼ੇਰਾਂ ਬਾਰੇ। ਆ ਮੈਂ ਇੱਕ ਬੇਨਤੀ ਕਰੂੰਗਾ, ਜਿੰਨੀਆਂ ਕਮੇਟੀਆਂ ਇੱਥੇ ਸੁਣਦੀਆਂ, ਜਿਹੜੇ ਬੰਦੇ ਤੋਂ ਕਮੈਂਟਰੀ ਕਰਾਉਣੀ ਆ ਨਾ, ਉਹਦਾ ਮੋਬਾਈਲ ਫੜ ਕੇ ਰੱਖਿਆ ਕਰੋ। ਉਹਦਾ ਮੋਬਾਈਲ ਉਹਦੀ ਜੇਬ 'ਚ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਫਲਾਨਾ ਕਹਿੰਦਾ ਮੇਰਾ ਨਾਂ ਲੈ ਦੇ, ਫਲਾਨਾ ਕਹਿੰਦਾ ਮੇਰਾ ਨਾਂ ਲੈ ਦੇ। ਕਮੈਂਟਰੀ ਕਰਨੀ ਆ ਸਿੱਧੀ ਕਰੋ, ਹਾਂ, ਮੋਬਾਈਲਾਂ ਤੋਂ ਪੜ੍ਹ ਪੜ੍ਹ ਕੇ ਸ਼ੇਰ ਨਾ ਬੋਲੋ। ਕਮੈਂਟਰੀ ਲੋਕਾਂ ਨੂੰ ਦੱਸੋ ਵੀ ਆਹ ਫਲਾਣੇ ਪਿੰਡ ਦਾ ਮੁੰਡਾ Kabaddi ਪਾਉਂਦਾ, ਫਲਾਣੇ ਦਾ ਫੜਦਾ। ਆਹ ਜਿਹੜੇ ਬਾਪੂ ਆਏ, ਇਹਨਾਂ ਨੂੰ ਕੀ ਪਤਾ ਲੱਗਿਆ? ਇਹ ਤੜਕੇ ਦੇ ਮੂੰਹ ਚੱਕੀ ਬੈਠੇ ਐ। ਇਹਨਾਂ ਨੂੰ ਪੁੱਛੋ, ਕੋਠੇ ਗੁਰੂ ਵਾਲੇ ਫੌਜੀ ਇਹਨਾਂ ਦੇ ਘਰੇ ਟਰਾਲੀ ਲਾ ਕੇ ਜਾਣਗੇ ਕਣਕ ਦੀ? ਆ ਪਿੰਡ ਵਾਲੇ ਮੁੰਡਿਆਂ ਨੇ ਫੰਡ ਇਕੱਠਾ ਕਰਿਆ, ਮਿਹਨਤ ਕੀਤੀ ਹੈ, ਲੋਕ ਇਹਨਾਂ ਨੂੰ ਸ਼ਾਬਾਸ਼ ਦੇਣਗੇ, ਮੈਨੂੰ ਲੱਗਦਾ ਇਹ ਕੱਲ੍ਹ ਨੂੰ ਗਾਲਾਂ ਦੇਣਗੇ।